ਸੰਗਤ ਨੂੰ ਬੇਨਤੀ ਹੈ, ਸ਼ਬਦ ਵਿੱਚ, ਧਾਰਨਾ ਵਿੱਚ ਸਾਰੇ ਉੱਚੀ ਆਵਾਜ਼ ਵਿੱਚ ਬੋਲਿਓ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਆਖਿਆ ਸੀ, ਹਾਂ ਕਹਿਣਾ ਜੀ ਕਹਿਣਾ, ਕਹਿਣਾ ਜੀ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਕਹਿਣਾ ਜੀ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਕਹਿਣਾ ਜੀ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਕਹਿਣਾ ਜੀ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਕਹਿਣਾ ਜੀ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ।
ਹਾਂਜੀ ਕਹਿਣਾ ਜੀ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਕਹਿਣਾ ਜੀ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਕਹਿਣਾ ਜੀ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਕਹਿਣਾ ਜੀ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਕਹਿਣਾ ਜੀ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ।
ਇਹ ਮਾਛੀਵਾੜੇ ਦਾ ਜੰਗਲ ਖਾਲਸਾ ਜੀ, ਕਿਸੇ ਦੀ ਗੁਆਂਢੀਆਂ ਨਾਲ ਲੜਾਈ ਹੋ ਜੇ ਨਾ, ਗੁਆਂਢੀਆਂ ਨਾਲ ਥੋੜ੍ਹੀ ਬਹੁਤੀ ਲੜਾਈ ਹੋ ਜੇ, ਡਾਂਗ ਸੋਟੇ ਚੱਲ ਜੇ ਭਾਵੇਂ, ਡਾਂਗ ਸੋਟੇ ਚੱਲ ਜੇ, ਛੋਟੀ ਜਿਹੀ ਲੜਾਈ ਹੋ ਜੇ, ਹਫ਼ਤਾ ਭਰ ਅੱਧੇ ਟੱਬਰ ਦਾ ਟੁੱਕ ਛੁੱਟਿਆ ਰਹਿੰਦਾ ਪਿਆ। ਬੁੱਲ੍ਹ ਸੁੱਕੇ ਰਹਿੰਦੇ ਆ ਬੰਦੇ ਦੇ। ਲੜਾਈ ਨਿੱਕੀ ਜਿਹੀ ਹੋ ਜੇ ਨਾ, ਕੇਸ ਪੈ ਜੇ ਛੋਟਾ ਜਿਹਾ, ਟੁੱਕ ਦੀ ਭੁੱਖ ਲੱਗਣੋਂ ਹਟ ਜਾਂਦੀ ਆ, ਤੇਹ ਨਹੀਂ ਲੱਗਦੀ ਬੰਦੇ ਨੂੰ। ਸਰਦੀਆਂ 'ਚ ਪਸੀਨਾ ਆਈ ਜਾਂਦਾ ਪਿਆ, ਰਾਤ ਨੂੰ ਖੜਕਾ ਹੁੰਦਾ, ਤਰਬਕ ਤਰਬਕ ਉੱਠਦਾ ਬੰਦਾ, ਕਿਤੇ ਪੁਲਿਸ ਤਾਂ ਨਹੀਂ ਆ ਗਈ ਫੜਨ ਵਾਸਤੇ ਮੈਨੂੰ। ਪਰ ਸੰਗਤ ਜੀ, ਕਿੱਥੇ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਾਰਾ ਹੀ ਪਰਿਵਾਰ ਵਾਰ ਕੇ ਨਾ ਖਾਲਸਾ ਜੀ, ਤੇ ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਉੱਥੇ ਕਵੀ ਰਾਜ ਚੂੜਾਮਣੀ ਭਾਈ ਸੰਤੋਖ ਸਿੰਘ ਸਾਹਿਬ ਪਤਾ ਕਿੰਨਾ ਸੋਹਣਾ ਦ੍ਰਿਸ਼ ਬਣਾਉਂਦੇ ਆ ਪਿਆਰਿਓ, ਲਿਖਦੇ ਆ ਗੁਰਪ੍ਰਤਾਪ ਸੂਰਜ ਦੇ ਵਿੱਚ। ਬਹਿ ਜਾਓ ਸਿੰਘੋ, ਤੁਸੀਂ ਬਹਿ ਜਾਇਆ ਕਰੋ। ਉਹ ਕਿੰਨਾ ਸੋਹਣਾ ਦ੍ਰਿਸ਼ ਬਣਾਉਂਦੇ ਆ ਪਤਾ ਪਿਆਰਿਓ। ਕਵੀ ਰਾਜ ਚੂੜਾਮਣੀ ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਮਾਛੀਵਾੜੇ ਦੇ ਜੰਗਲ ਵਿੱਚ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੀ ਖੱਬੀ ਬੱਖੀ ਦੇ ਪਰਨੇ ਲੇਟੇ ਹੋਏ ਸਨ।
ਖੱਬੀ ਬੱਖੀ ਮਹਾਰਾਜ ਦੀ ਹੇਠਾਂ ਸੀ ਤੇ ਸੱਜਾ ਪਾਸਾ ਮਹਾਰਾਜ ਦਾ ਉੱਪਰ ਸੀ। ਇਉਂ ਟੇਢੇ ਹੋ ਕੇ ਮਹਾਰਾਜ ਲੇਟੇ ਹੋਏ ਸਨ ਤੇ ਮਹਾਰਾਜ ਜੀਆਂ ਦਾ ਸੀਸ, ਸੀਸ ਦੇ ਹੇਠਾਂ ਸੰਗਤ ਜੀ ਸਰ੍ਹਾਣਾ ਲੱਗਿਆ ਸੀ। ਕਾਹਦਾ ਲੱਗਿਆ ਸੀ? ਇੱਕ ਟਿੰਡ ਦਾ ਸਰ੍ਹਾਣਾ ਲੱਗਿਆ ਸੀ। ਟਿੰਡ ਕੌਣ, ਕਿਹਨੇ ਦਿੱਤੀ ਪਿਆਰਿਓ? ਉਹ ਪੂਰਨ ਮਸੰਦ, ਉਹਦੇ ਨੌਕਰ ਨੇ ਦਿੱਤੀ ਸੀ। ਪਾ ਕੇ ਅੱਗ, ਜਦੋਂ ਮਸੰਦ ਨੇ ਦਰਵਾਜ਼ਾ ਖੋਲ੍ਹਣ ਤੋਂ ਨਾਂਹ ਕਰਤੀ, ਜਿਹੜਾ ਮਸੰਦ ਕਹਿੰਦਾ ਹੁੰਦਾ ਸੀ, ਸਤਿਗੁਰ ਤੁਹਾਡੇ ਚਰਨਾਂ ਦਾ ਸੇਵਾਦਾਰ ਹਾਂ। ਜਦੋਂ ਜਾ ਕੇ ਸੰਗਤ ਜੀ ਪਤਾ ਲੱਗਿਆ ਆਨੰਦਪੁਰ ਉੱਜੜ ਗਿਆ, ਗੁਰੂ ਗੋਬਿੰਦ ਸਿੰਘ ਸਾਹਿਬ ਤਾਂ ਇਕੱਲੇ ਹੀ ਫਿਰਦੇ ਆ, ਬਿਲਕੁਲ ਬਿਲਕੁਲ ਇਕੱਲੇ ਹੀ, ਸਭ ਕੁਝ ਖਤਮ ਹੋ ਗਿਆ। ਮਸੰਦ ਨੇ ਨੌਕਰ ਨੂੰ ਕਿਹਾ, ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਹਿ ਦੇ, ਅੱਜ ਮੇਰੇ ਕੋਲ ਤੁਹਾਡੇ ਦਰਸ਼ਨ ਕਰਨ ਦਾ ਸਮਾਂ ਨਹੀਂ, ਜਿੱਦੇ ਲੋੜ ਹੋਈ ਆਨੰਦਪੁਰ ਆ ਕੇ ਮਿਲ ਲੂੰ। ਆਖੋ ਸਤਨਾਮ ਵਿੱਚ ਸੁੱਖਾਂ ਦੇ ਸਾਰੀ ਦੁਨੀਆ ਓਏ ਨੇੜੇ ਢੁੱਕ ਢੁੱਕ ਬਹਿੰਦੀ, ਪਰ ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਜੀ ਪੁੱਠੀ ਪੈਂਦੀ।
ਸ਼੍ਰੀ ਵਾਹਿਗੁਰੂ।
ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ ਵਿਪਤ ਪਰੀ। ਜਦੋਂ ਪੈ ਜੇ ਵਿਪਤਾ ਪਿਆਰਿਆ, ਵਿਪਤ ਪਰੀ ਸਭ ਹੀ ਸੰਗ ਛੱਡ, ਸਾਰੇ ਸੰਗ ਛੱਡ ਕੇ ਭੱਜ ਜਾਂਦੇ, ਕੋਊ ਨਾ ਆਵਤ। ਸਾਧ ਸੰਗਤ ਜੀ, ਉਹ ਟਿੰਡ ਵਿੱਚ ਪਾ ਕੇ ਨਾ ਕੋਲੇ ਅੱਗ ਦੇ ਮਘ ਦੇ, ਆਖਿਆ, ਸੱਚੇ ਪਾਤਸ਼ਾਹ, ਮੇਰਾ ਘਰ ਕੋਈ ਨਹੀਂ, ਮੇਰੇ ਕੋਲੇ ਪ੍ਰਾਪਰਟੀ ਜ਼ਮੀਨ ਜਾਇਦਾਦ ਕੋਈ ਨਹੀਂ, ਘਰ ਹੁੰਦਾ ਸਤਿਗੁਰ ਜੀ ਭਾਵੇਂ ਕੱਚਾ ਹੀ ਹੁੰਦਾ, ਮੈਂ ਤੁਹਾਨੂੰ ਆਪਣੇ ਘਰ ਵਿੱਚ ਲੈ ਕੇ ਜਾਂਦਾ। ਹੁਣ ਮੇਰੇ ਕੋਲ ਕੁਝ ਨਹੀਂ ਸਤਿਗੁਰੂ ਤੁਹਾਨੂੰ ਦੇਣ ਵਾਸਤੇ। ਪਾ ਕੇ ਕੋਲੇ ਮਘ ਦੇ ਟਿੰਡ ਵਿੱਚ, ਟਿੰਡ ਤੇ ਸਮਝਦੇ ਹੋ ਪਿਆਰਿਓ, ਖੂਹਾਂ ਨੂੰ ਟਿੰਡਾਂ ਲੱਗਿਆ ਕਰਦੀਆਂ ਸੀ। ਸਾਧ ਸੰਗਤ ਜੀ, ਉਹਦੇ ਵਿੱਚ ਪਾ ਕੇ ਉੱਪਰ ਤਾਰ ਬੰਨ੍ਹ ਦਿੱਤੀ, ਜਿਵੇਂ ਬਾਲਟੀ ਦਾ ਕੁੰਡਾ ਹੁੰਦਾ ਹੈ, ਹੱਥ ਵਿੱਚ ਫੜਾ ਦਿੱਤੀ, ਭੇਟਾ ਕੀਤੀ, ਸਤਿਗੁਰੂ ਜੀ ਇਹ ਮੇਰੀ ਭੇਟਾ ਸਮਝਿਓ। ਭੇਟਾ ਤੇ ਭੇਟਾ ਹੀ ਹੁੰਦੀ ਹੈ ਨਾ ਖਾਲਸਾ, ਕੱਲੀ ਮਾਇਆ ਨਹੀਂ ਭੇਟਾ ਹੁੰਦੀ। ਕਿਸੇ ਨੇ ਰੁਮਾਲਾ ਦੇਤਾ, ਇਹ ਵੀ ਭੇਟਾ। ਸੰਗਤ ਜੀ, ਕਿਸੇ ਨੇ ਲੰਗਰ ਵਿੱਚ ਦਾਲ ਪਾਤੀ, ਉਹ ਵੀ ਭੇਟਾ। ਕਿਸੇ ਨੇ ਸਾਧ ਸੰਗਤ ਜੀ ਲੰਗਰ 'ਚ ਦੁੱਧ ਭੇਜਤਾ, ਉਹ ਵੀ ਭੇਟਾ। ਭੇਟਾ ਤੇ ਭੇਟਾ ਹੀ ਹੈ ਨਾ ਪਿਆਰਿਓ। ਉਹ ਦਿੱਤਾ ਸਾਧ ਸੰਗਤ ਜੀ, ਟਿੰਡ ਫੜਾ ਦਿੱਤੀ ਹੱਥ ਵਿੱਚ, ਮਹਾਰਾਜ ਮੇਰੀ ਭੇਟਾ ਸਮਝਿਓ, ਬਹੁਤੀ ਦੇਰ ਨਹੀਂ, ਬਹੁਤੀ ਦੂਰ ਤੱਕ ਨਹੀਂ, ਜਿੱਥੋਂ ਤੱਕ ਕੋਲੇ ਮਘਣਗੇ ਸਤਿਗੁਰੂ ਜੀ ਤੁਹਾਨੂੰ ਥੋੜ੍ਹੀ ਬਹੁਤੀ ਸਰਦੀ ਘੱਟ ਲੱਗੇਗੀ, ਇਹ ਨਿੱਘ ਦੇਗੀ। ਉਹ ਟਿੰਡ ਦਾ ਸਰ੍ਹਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾਇਆ ਪਿਆਰਿਓ ਮਾਛੀਵਾੜੇ ਦੇ ਜੰਗਲ ਵਿੱਚ। ਕਿਉਂ? ਟਿੰਡ ਵੀ ਅਮਰ ਹੋ ਗਈ ਪਿਆਰੇ। ਵੇਖੋ ਟਿੰਡ ਨਹੀਂ, ਟਿੰਡ ਨੂੰ ਕਿਸੇ ਨੇ ਪੁੱਛਣਾ ਸੀ ਕਿਤੇ?
ਟਿੰਡ ਦਾ ਜ਼ਿਕਰ ਆਉਣਾ ਸੀ ਕਿਤੇ ਇਤਿਹਾਸ ਵਿੱਚ? ਸਾਧ ਸੰਗਤ ਜੀ, ਨਹੀਂ ਆਉਣਾ ਸੀ, ਪਰ ਉਹ ਟਿੰਡ ਇਤਿਹਾਸ ਵਿੱਚ ਲਿਖੀ ਗਈ। ਜਦੋਂ ਤੱਕ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਛੀਵਾੜੇ ਦੇ ਜੰਗਲ ਦਾ ਇਤਿਹਾਸ ਪੜ੍ਹਨਾ, ਸੰਗਤ ਜੀ ਟਿੰਡ ਦਾ ਜ਼ਿਕਰ ਜ਼ਰੂਰ ਪੜ੍ਹਨਾ ਤੇ ਸੁਣਨਾ। ਟਿੰਡ ਅਮਰ ਹੋ ਗਈ। ਕਿਉਂ? ਕਿਉਂਕਿ ਇੱਕ ਗਰੀਬ ਦੀ ਦਿੱਤੀ ਹੋਈ ਪਿਆਰ ਵਾਲੀ ਭੇਟਾ ਸੀ। ਆਖੋ ਸਤਨਾਮ ਲਾ ਕੇ ਟਿੰਡ ਦਾ ਸਰਾਣਾ ਮਾਛੀਵਾੜੇ ਦੇ ਜੰਗਲ ਵਿੱਚ ਕਲਗੀਧਰ ਜੀ, ਜਦੋਂ ਸਾਧ ਸੰਗਤ ਜੀ ਭਾਈ ਮਾਨ ਸਿੰਘ ਜੀਆਂ ਨੇ ਦਰਸ਼ਨ ਕੀਤੇ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉੱਤੇ ਜਾ ਕੇ, ਕਵੀ ਚੂੜਾਮਣੀ ਭਾਈ ਸੰਤੋਖ ਸਿੰਘ ਲਿਖਦੇ ਨੇ, ਮਹਾਰਾਜ ਖੱਬੀ ਬੱਖੀ ਪਰਨੇ ਲੇਟੇ ਹੋਏ ਸੀ, ਸਤਿਗੁਰ ਜੀਆਂ ਦਾ ਸੱਜਾ ਹੱਥ ਆਪਣੀ ਕਿਰਪਾਨ ਦੇ ਮੁੱਠੇ ਦੇ ਉੱਪਰ ਸੀ, ਖੱਬਾ ਹੱਥ ਮਹਾਰਾਜ ਦਾ ਟਿੰਡ ਦੇ ਨਾਲ ਲੱਗਿਆ ਹੋਇਆ ਸੀ, ਤੇ ਜਿਹੜਾ ਕਮਰ ਕੱਸਾ ਕੀਤਾ ਸੀ ਮਹਾਰਾਜ ਜੀਆਂ ਦੇ, ਕਮਰ ਕੱਸੇ ਦੀ ਗੰਢ ਸਤਿਗੁਰ ਜੀ ਦੀ ਬੱਖੀ ਦੇ ਵਿੱਚ ਚੁੱਭੀ ਹੋਈ ਸੀ।
ਸ਼੍ਰੀ ਵਾਹਿਗੁਰੂ।
ਇਹ ਦ੍ਰਿਸ਼ ਬਣਾ ਕੇ ਲਿਖਿਆ ਪਿਆਰੇ ਸਾਧ ਸੰਗਤ ਜੀ। ਔਰ ਉੱਥੇ ਜਦੋਂ ਭਾਈ ਮਾਨ ਸਿੰਘ ਨੇ ਜਾ ਕੇ ਵੇਖਿਆ ਨਾ, ਭਾਈ ਮਾਨ ਸਿੰਘ ਮਹਾਰਾਜ ਦੇ ਸੇਵਾਦਾਰ ਸਿੱਖ ਸੀ, ਜਦੋਂ ਜਾ ਕੇ ਪਹਿਲੀ ਵਾਰ ਦਰਸ਼ਨ ਫਿਰ ਭਾਈ ਮਾਨ ਸਿੰਘ ਨੇ ਕੀਤੇ ਮਹਾਰਾਜ ਜੀ ਚਰਨ ਵਾਲੇ ਪਾਸੇ ਖਲੋ ਕੇ ਜਦੋਂ ਦਰਸ਼ਨ ਕੀਤਾ, ਇੰਨੇ ਵੱਡੇ ਵੱਡੇ ਚਰਨ ਹੋਏ ਪਏ ਸੀ ਸੁੱਜ ਕੇ ਮਹਾਰਾਜ ਦੇ, ਤੇ ਸਾਧ ਸੰਗਤ ਜੀ ਜਾਮਾ ਲੀਰਾਂ ਬਣਿਆ ਪਿਆ ਸੀ ਮਹਾਰਾਜ ਦਾ। ਸਾਹਮਣੇ ਖਲੋ ਕੇ ਨੇਤਰ ਸੇਜਲ ਹੋ ਗਏ। ਜਦੋਂ ਵੇਖਿਆ ਨਾ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਰਦੇ ਜੀ, ਮਾਛੀਵਾੜੇ ਦੇ ਜੰਗਲ ਵਿੱਚ ਸੌ ਗਿਆ ਸਾਰਾ ਪਰਿਵਾਰ ਵਾਰ ਕੇ, ਮਾਛੀਵਾੜੇ ਦੇ ਜੰਗਲ ਵਿੱਚ ਸੌ ਗਿਆ ਸਾਰਾ ਪਰਿਵਾਰ ਵਾਰ ਕੇ,
ਮਾਛੀਵਾੜੇ ਦੇ ਜੰਗਲ ਵਿੱਚ ਸੌ ਗਿਆ ਸਾਰਾ ਪਰਿਵਾਰ ਵਾਰ ਕੇ, ਮਾਛੀਵਾੜੇ ਦੇ ਜੰਗਲ ਵਿੱਚ ਸੌ ਗਿਆ ਸਾਰਾ ਪਰਿਵਾਰ ਵਾਰ ਕੇ,
ਮਾਛੀਵਾੜੇ ਦੇ ਜੰਗਲ ਵਿੱਚ ਸਾਰਾ ਪਰਿਵਾਰ। ਸੰਗਤ ਤੇ ਗੱਜ ਕੇ ਪੜੋ। ਮਾਛੀਵਾੜੇ ਦੇ ਜੰਗਲ ਵਿੱਚ ਸੌ ਗਿਆ ਸਾਰਾ ਪਰਿਵਾਰ ਵਾਰ ਕੇ, ਵਾੜੇ ਦੇ ਜੰਗਲ ਵਿੱਚ ਸੌ ਗਿਆ ਸਾਰਾ ਪਰਿਵਾਰ ਵਾਰ ਕੇ,
ਮਾਛੀਵਾੜੇ ਦੇ ਜੰਗਲ ਵਿੱਚ ਸੌ ਗਿਆ ਸਾਰਾ ਪਰਿਵਾਰ ਵਾਰ ਕੇ, ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ।
ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਕਲਗੀਆਂ ਵਾਲੇ।
ਵਾਰ ਵਾਰ ਕੇ।
ਆਓ ਸੰਗਤ ਜੀ, ਮੈਂ ਬੇਨਤੀ ਅਖੀਰ ਤੇ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਕਰਾਂ। ਗੁਰੂ ਗੋਬਿੰਦ।